ਮੇਰਾ ਨਾਮ ਸੰਦੀਪ ਕੌਰ ਹੈ।
ਇਹ ਲੋਕ ਸਾਰਾ ਦਿਨ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਹਿਸਾਬ ਕਿਤਾਬ ਲਾ ਕੇ ਦੱਸਦੇ ਆ ਕਿ ਸਰਕਾਰਾਂ ਸਹੀ ਕੰਮ ਨਹੀਂ ਕਰਦੀਆਂ, ਭਗਵੰਤ ਮਾਨ ਸਹੀ ਕੰਮ ਨਹੀਂ ਕਰਦਾ, ਫਲਾਨਾ ਐਦਾਂ ਹੋ ਗਿਆ, ਕਿਤੇ ਝੂਠ ਦਾ ਪਰਚਾ ਪਾਤਾ, ਆਪਣਾ ਪਤਾ ਹੀ ਨਹੀਂ ਕਿ ਆਪਣੇ ਨਾਲ ਗਲਤੀ ਕਿੱਦਾਂ ਗਿਆ।
ਮੇਰੀ ਪਹਿਲਾਂ ਮੈਰਿਜ ਹੋ ਚੁੱਕੀ ਸੀਗੀ। ਮੈਂ ਜਲੰਧਰ ਚੌਵੀ ਦੇ ਵਿੱਚ ਆਕਾਸ਼ਦੀਪ ਸਿੰਘ ਨਾਮ ਦੇ ਮੁੰਡੇ ਨਾਲ ਰਿਲੇਸ਼ਨ 'ਚ ਆਈ। ਉਹਨੂੰ ਮੈਂ ਪਹਿਲੇ ਦਿਨ ਇੱਕ ਚੀਜ਼ਾਂ ਕਲੀਅਰ ਕੀਤਾ ਸੀਗਾ ਕਿ ਮੈਂ ਮੈਰਿਡ ਹਾਂ, ਮੇਰੇ ਕੋਲ ਇੱਕ ਜਵਾਕ ਆ ਅਤੇ ਵੀ ਮੈਂ ਜੇ ਤੂੰ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਤਾਂ ਆਪਣੇ ਘਰਦਿਆਂ ਨਾਲ ਗੱਲ ਕਰ ਲਾ, ਉਹਨਾਂ ਟਾਈਮ ਮਤਲਬ ਫਿਰ ਮੈਂ ਰਿਲੇਸ਼ਨ 'ਚ ਆਊਂ, ਨਹੀਂ ਤਾਂ ਆਪਾਂ ਫਰੈਂਡ ਸਰਕਲ 'ਚ ਰਵਾਂਗੇ।
ਤੁਸੀਂ ਦੇਖ ਸਕਦੇ ਹੋ ਕਾਰ ਚਲਾ ਰਿਹਾ ਬੰਦਾ ਮੂਰਖ ਤਾਂ ਨਹੀਂ ਹੋਵੇਗਾ, ਜਿਹਨੂੰ ਪਾਣੀ ਦੀ ਤਾਕਤ ਦਾ ਅੰਦਾਜ਼ਾ ਨਹੀਂ ਸਮਝ ਆਪਣੀ ਮਨਮਰਜ਼ੀ ਨਾਲ ਧੱਕੇਸ਼ਾਹੀ ਕੀਤੀ। ਉਹ ਦੇਖੋ ਕਿਵੇਂ ਚੋਅ ਦੇ ਵਿੱਚ ਸਮੇਤ ਕਾਰ ਲਿਟਿਆ ਪਿਆ ਲੋਕਾਂ।
ਉਹਦੀ ਫੈਮਿਲੀ ਵੀ ਇਹ ਚੀਜ਼ ਲਈ ਐਗਰੀ ਸੀਗੀ ਕਿ ਹਾਂ, ਅਸੀਂ ਵਿਆਹ ਕਰਵਾਵਾਂਗੇ, ਠੀਕ ਆ।
ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਆ, ਕਮੈਂਟ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ।
ਅਤੇ ਉਹਨਾਂ ਨੇ ਫੈਮਿਲੀ ਨੇ ਕੀ ਕੀਤਾ ਕਿ ਚਲੋ ਉਹਦੇ ਫੈਮਿਲੀ ਨੇ ਮੰਨ ਗਏ, ਮੈਂ ਉਹਨਾਂ ਦੇ ਘਰੇ ਆਉਣਾ ਜਾਣਾ ਸ਼ੁਰੂ ਕਰਤਾ।
ਬੀਬੀਆਂ ਆਹਿਸਤਾ ਆਹਿਸਤਾ ਅੱਗੇ ਲੰਘ ਗਈਆਂ ਨੇ, ਬਾਅਦ ਛੋਟੇ ਨੇ ਪਿੰਡ ਬੂਟੋਵਾਲ ਤੱਕ ਜਿਹੜੀ ਹੈਗੀ ਆ ਉਹ ਸਲਿੱਪ ਸਾਨੂੰ ਮਿਲੀ ਹੈਗੀ ਆ।
ਜੋ ਚੀਜ਼ ਬਸ ਚਾਹੀਦੀ ਮੈਂ ਲੈ ਕੇ ਆਉਣੀ ਹੈ ਨਾ, ਮੁੰਡੇ ਨੂੰ ਵੀ ਫੋਨ ਲੈ ਕੇ ਦਿੱਤਾ, ਮੰਮੀ ਨੂੰ ਵੀ, ਹੋਰ ਵੀ ਕਾਫੀ ਸਮਾਨ ਵਸਤੂਆਂ ਲੈ ਕੇ ਦਿੱਤੀਆਂ।
ਸੋ ਤੁਸੀਂ ਦੇਖ ਸਕਦੇ ਹੋ, ਦੇਖਦੇ ਆ ਕਾਰ ਚੋਂ ਬਾਹਰ ਆਉਂਦਾ ਇਹ ਕਿ ਨਹੀਂ ਆਉਂਦਾ।
ਉਸ ਤੋਂ ਬਾਅਦ ਜਨਵਰੀ ਰੀ ਦੇ ਵਿੱਚ ਮੈਨੂੰ ਪ੍ਰੈਗਨੈਂਸੀ ਹੋ ਗਈ।
ਤੇ ਉੱਥੇ ਬੈਠ ਕੇ ਫੇਸਬੁੱਕ ਦਾ ਹਿਸਾਬ ਕਿਤਾਬ ਲਾਉਣ ਲੱਗ ਪਿਆ ਹੋਊਗਾ।
ਮੈਂ ਮੁੰਡੇ ਨੂੰ ਕਿਹਾ ਕਿ ਮੇਰੇ ਨਾਲ ਆਨੰਦ ਲੈ, ਆਪਾਂ ਡੱਲੇ ਵਾਲਿਆਂ ਨਾਲ ਗੱਲ ਕਰਕੇ ਆਪਾਂ ਤਲਾਕ ਲੈ ਲੈਂਦੇ ਹਾਂ। ਮੁੰਡਾ ਆਨੰਦਾਂ ਲਈ ਮੰਨ ਨਹੀਂ ਰਿਹਾ ਸੀ। ਉਹਨਾਂ ਨੇ ਮੈਨੂੰ ਦਵਾਈ ਖਵਾਈ, ਅੱਧੀ ਦਵਾਈ ਖਾਧੀ ਸੀਗੀ ਅਤੇ ਮੈਨੂੰ ਪਤਾ ਲੱਗਿਆ ਕਿ ਉਹ ਦਵਾਈ ਖਵਾ ਕੇ ਮੈਨੂੰ ਗਲੋਂ ਲਾਹੁਣਾ ਚਾਹੁੰਦੇ ਆ। ਮੈਂ ਬਹੁਤ ਖਰਚਾ ਕਰ ਚੁੱਕੀ ਸੀ, ਇਸੇ ਕਰਕੇ ਫਿਰ ਮੈਂ ਉਹਨਾਂ ਨੂੰ ਦਵਾਈ ਖਾਣ ਤੋਂ ਮਨਾ ਕਰਤਾ। ਉਸ ਦੇ ਉਪਰੰਤ ਮੁੰਡੇ ਦੀ ਮੰਮੀ, ਆਕਾਸ਼ਦੀਪ ਦੀ ਮੰਮੀ ਨੇ, ਕਰਮਜੀਤ ਕੌਰ ਨੇ, ਉਹਨਾਂ ਦਾ ਨਾਮ ਕਰਮਜੀਤ ਕੌਰ ਆ ਮੰਮੀ ਦਾ, ਉਹਨਾਂ ਨੇ ਕੀ ਕੀਤਾ ਕਿ ਮੇਰੀਆਂ ਅਤੇ ਆਕਾਸ਼ ਦੀਆਂ ਫੋਟੋਆਂ ਡੱਲੇ ਪਾ ਤੀਆਂ, ਮੇਰੀ ਮੈਡੀਕਲ ਰਿਪੋਰਟ ਪਾਤੀ ਕਿ ਇਹਨੂੰ ਜਵਾਕ ਹੋਣ ਵਾਲਾ ਏ। ਉਸ ਤੋਂ ਬਾਅਦ ਉਹਨਾਂ ਨੇ ਡੱਲੇ, ਮੈਂ ਮੋਗਾ ਸਿਟੀ ਥਾਣੇ ਚਲੀ ਗਈ, ਜਿੱਥੇ ਸਾਡਾ ਮੈਂ ਉਹਨਾਂ ਨੂੰ ਸਾਰੀ ਗੱਲਬਾਤ ਦੱਸੀ ਕਿ ਆਕਾਸ਼ਦੀਪ ਸਿੰਘ ਅਤੇ ਵੀ ਇੱਦਾਂ ਮੇਰੇ ਡੱਲੇ ਵਾਲੇ ਘਰ ਸਾਰਾ ਕੁਛ ਉਹਨਾਂ ਨੂੰ ਮੈਂ ਦੱਸਿਆ। ਉਹਨਾਂ ਨੇ ਡੱਲੇ ਵਾਲਿਆਂ ਨੂੰ ਵੀ ਬੁਲਾਇਆ ਅਤੇ ਆਕਾਸ਼ਦੀਪ ਨੂੰ ਵੀ। ਡੱਲੇ ਵਾਲਾ ਮੁੰਡਾ ਆ ਕੇ ਮੈਨੂੰ ਤਲਾਕ ਦੇ ਗਿਆ, ਪੰਚਾਇਤੀਨਾਮਾ ਤਲਾਕ ਲਿਖ ਕੇ ਦੇ ਗਿਆ। ਅਤੇ ਇਹ ਮੈਂ ਉਸ ਤੋਂ ਬਾਅਦ ਸ਼ਾਮ ਨੂੰ ਇੱਥੇ ਬੀੜ ਆ ਗਈ, ਇਹਨਾਂ ਦੇ ਸਰਪੰਚ ਕੋਲੇ ਗਈ। ਘਰੇ ਇਹਨਾਂ ਦੇ ਜਿੰਦਾ ਲੱਗਿਆ ਹੋਇਆ ਸੀਗਾ, ਸਰਪੰਚ ਦੇ ਘਰੇ ਮੈਂ ਰਾਤ ਰਹੀ। ਉਹਨਾਂ ਨੇ ਮਤਲਬ ਮੁੰਡਾ ਵਿਆਹ ਲਈ ਰਾਜ਼ੀ ਨਹੀਂ ਹੋ ਰਿਹਾ ਸੀਗਾ। ਮੇਰੇ ਕੋਲੇ ਮੇਰੇ ਮਾਂ ਪਿਓ ਵੀ ਮੇਰੇ ਨਾਲ ਨਹੀਂ ਵਰਤਦੇ, ਉਹਨਾਂ ਨੇ ਮੈਨੂੰ ਬੇਦਖਲ ਕੀਤਾ ਹੋਇਆ ਹੈ, ਮੇਰੇ ਕੋਲੇ ਰਹਿਣ ਨੂੰ ਜਗ੍ਹਾ ਨਹੀਂ ਸੀਗੀ। ਤਾਂ ਇਹ ਪੰਜ ਲੱਖ ਰੁਪਈਏ ਦੇ ਵਿੱਚ ਮੰਨ ਗਏ। ਪੰਜ ਲੱਖ ਕਹਿੰਦੇ ਅਸੀਂ ਜੋ ਅੱਜ ਤੱਕ ਦਾ ਖਰਚਾ ਹੋਇਆ ਅਸੀਂ ਸਾਰਾ ਪਾ ਕੇ ਕੁੜੀ ਨੂੰ ਪੰਜ ਲੱਖ ਰੁਪਈਆ ਦੇ ਦਾਂਗੇ। ਉਸ ਤੋਂ ਬਾਅਦ ਇਹ ਮੋਗੇ ਸਿਟੀ ਥਮਾ- ਥਾਣੇ ਦੁਬਾਰਾ ਚਲੇ ਗਏ। ਇਹਨਾਂ ਨੇ ਉੱਥੇ ਕਿਹਾ ਕਿ ਕੁੜੀ ਪੰਜ ਲੱਖ ਰੁਪਈਆ ਸਾਡੇ ਤੋਂ ਲੈ ਕੇ ਆਈ ਆ। ਉਹ ਪੁਲਿਸ ਵਾਲਿਆਂ ਨੇ ਮੈਨੂੰ ਪੁੱਛਿਆ, ਮੈਂ ਉਹਨਾਂ ਨੂੰ ਦੱਸਿਆ ਕਿ ਕੋਈ ਪੈਸਾ ਨਹੀਂ ਲਿਆ। ਇਹਨਾਂ ਨੇ ਉੱਥੇ ਢਾਈ ਲੱਖ ਦੇ ਵਿੱਚ ਨਿਬੇੜਤਾ, ਜਿਹਦੇ ਵਿੱਚ ਕਿ ਮੈਨੂੰ ਕਿਤੇ ਵੀ ਘਰ ਬਾਰ ਨਹੀਂ ਮਿਲ ਰਿਹਾ ਸੀਗਾ, ਕੁਛ ਵੀ ਨਹੀਂ ਮਿਲ ਰਿਹਾ ਸੀਗਾ। ਤਾਂ ਮੈਂ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਵਾਪਸ ਕਾਲ ਕਰਕੇ ਕਿਹਾ ਕਿ ਮੈਨੂੰ ਪੈਸੇ ਨਹੀਂ ਚਾਹੀਦੇ, ਚਾਹੇ ਬਣਦੀ ਕਾਰਵਾਈ ਕਰਵਾ ਲੈਣ, ਚਾਹੇ ਮੈਨੂੰ ਘਰੇ ਲੈ ਆਉਣ। ਇਹ ਚੌਵੀ ਮਾਰਚ ਦੋ ਹਜ਼ਾਰ ਪੱਚੀ ਨੂੰ ਇਹ ਮੈਨੂੰ ਆਪਣੇ ਘਰੇ ਲੈ ਆਏ, ਸੋਰੀ ਦੋ ਹਜ਼ਾਰ ਘਰੇ ਲੈ ਆਏ। ਘਰੇ ਲਿਆ ਕੇ ਇਹਨਾਂ ਨੇ ਜਿਹੜੇ ਉਹ ਦਵਾਈ ਖਵਾਈ ਸੀ, ਉਹਦੇ ਕਾਰਨ ਮੈਨੂੰ ਬਹੁਤ ਜ਼ਿਆਦਾ ਮੈਂ ਬਿਮਾਰ ਹੋ ਗਈ ਸੀਗੀ। ਇਹਨਾਂ ਨੇ ਸਫਾਈ ਕਰਵਾਈ। ਉਸ ਤੋਂ ਬਾਅਦ ਮੈਂ ਪੰਜ ਛੇ ਮੈਂ ਇਹਨਾਂ ਨੂੰ ਕਹਿ ਰਹੀ ਸੀ ਲਗਾਤਾਰ ਕਿ ਮੇਰੇ ਆਨੰਦ ਲਓ, ਆਨੰਦ ਲਓ। ਇਹ ਕਹਿੰਦੇ ਕਿ ਪੰਚਾਇਤੀ ਤਲਾਕਨਾਮੇ 'ਤੇ ਆਨੰਦ ਨਹੀਂ ਹੋਣੇ। ਇਹਨਾਂ ਨੇ ਮੇਰੇ ਕੋਰਟ 'ਚ ਜਾ ਕੇ ਪੱਕਾ ਤਲਾਕ ਅਪਲਾਈ ਕਰਵਾਤਾ ਅਤੇ ਨਾਲ ਹੀ ਮੇਰੀ ਸਿਕਿਉਰਿਟੀ, ਅਤੇ ਮੈਂ ਇਹਨਾਂ ਤੋਂ ਆਪਣੀ ਸਿਕਿਉਰਿਟੀ ਮੰਗੀ ਕਿ ਮੇਰੇ ਆਨੰਦ ਕਾਰਜ ਜੇ ਨਾ ਲਏ ਫਿਰ ਮੈਂ ਕੀ ਕਰੂੰਗੀ। ਤਾਂ ਇਹਨਾਂ ਨੇ ਲਿਵਿੰਗ ਵਾਲਾ ਲਿਵਿੰਗ ਰਿਲੇਸ਼ਨਸ਼ਿਪ ਵਾਲਾ ਕਾਗਜ਼ ਬਣਾ ਤਾ, ਜਿਹਦੇ ਵਿੱਚ ਕਿ ਇਹਨਾਂ ਦੇ ਪ ਪਾਪਾ ਦੀ ਗਵਾਹੀ ਆ, ਆਧਾਰ ਕਾਰਡ ਵਗੈਰਾ ਨਾਲ ਲੱਗਿਆ ਹੋਇਆ, ਸਾਈਨ ਹੋਏ ਵੇ ਨੇ। ਅਤੇ ਅੱਠ ਜੁਲਾਈ ਨੂੰ ਅੱਠ ਜੁਲਾਈ ਦੋ ਹਜ਼ਾਰ ਪੱਚੀ ਨੂੰ ਮੇਰਾ ਪੱਕਾ ਤਲਾਕ ਹੋ ਗਿਆ। ਤਾਂ ਮੈਂ ਫਿਰ ਵਿਆਹ ਦੀ ਮੰਗ ਕੀਤੀ। ਵਿਆਹ ਦੀ ਮੰਗ ਕਰਨ 'ਤੇ ਮੈਨੂੰ ਤਾਂ ਮਤਲਬ ਕਹਿ ਰਹੇ ਸੀਗੇ, ਇੰਨਾ ਜਿੱਥੇ ਮੁੰਡਾ ਕੰਮ ਕਰਦਾ ਉੱਥੋਂ ਵਾਲੇ ਜੀਤੋ ਸਟੂਡੀਓ ਦੇ ਆਂਟੀ ਮੈਨੂੰ ਕਹਿ ਰਹੇ ਸੀਗੇ ਕਿ ਅਸੀਂ ਜੇ ਤੂੰ ਸਾਡੀਆਂ ਸ਼ਰਤਾਂ ਮੰਨੇਗੀ ਤਾਂ ਅਸੀਂ ਆਨੰਦ ਕਾਰਜ ਕਰਾਵਾਂਗੇ। ਉਹਨਾਂ ਨੇ ਮੈਨੂੰ ਧਮਕਾਇਆ ਵਗੈਰਾ ਅਤੇ ਉਹ ਮੈਂ ਉਹ ਸ਼ਰਤਾਂ ਮੰਨਣ ਤੋਂ ਬਾਅਦ 'ਚ, ਪਹਿਲਾਂ ਸ਼ਰਤਾਂ ਸਹੀ ਲਿਖਾਈਆਂ ਜਾ ਰਹੀਆਂ ਸੀ, ਫਿਰ ਜਦੋਂ ਉਹਨਾਂ ਨੇ ਮੇਰੇ ਖਿਲਾਫ ਸਾਰੀਆਂ ਸ਼ਰਤਾਂ ਲਿਖਾਈਆਂ ਤਾਂ ਮੈਂ ਸ਼ਰਤਾਂ ਮੰਨਣ ਤੋਂ ਮਨਾ ਕਰਤਾ ਅਤੇ ਮੈਂ ਐਸ ਐਸ ਪੀ ਦਫ਼ਤਰ ਪੇਸ਼ ਹੋ ਗਈ। ਐਸ ਐਸ ਪੀ ਸਾਹਿਬ ਦੇ ਕੰਪਲੇਨ ਦੇਣ ਤੋਂ ਬਾਅਦ ਇਹਨਾਂ ਨੇ ਸੋਲਾਂ ਤਰੀਕ ਨੂੰ ਮੈਂ ਕੰਪਲੇਨ ਦਿੱਤੀ ਆ, ਸਤਾਰਾਂ ਅਠਾਰਾਂ ਤਰੀਕ ਨੂੰ ਇਹਨਾਂ ਨੇ ਮੇਰੇ ਨਾਲ ਸ਼ਾਮ ਨੂੰ ਆਨੰਦ ਕਾਰਜ ਲੈ ਲਏ। ਆਨੰਦ ਕਾਰਜ ਤੋਂ ਉਪਰੰਤ ਅਸੀਂ ਉਨੱਤੀ ਤਰੀਕ ਉਨੱਤੀ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਅਸੀਂ ਸ਼ਾਮ ਨੂੰ ਘਰੋਂ ਪਿੰਡ ਨਾਲ ਦੇ ਪਿੰਡ ਕਮਰੇ ਕਿਰਾਏ 'ਤੇ ਕਮਰਾ ਲੈ ਕੇ ਅਸੀਂ ਉੱਥੇ ਰਹਿਣ ਨੂੰ ਚਲੇ ਗਏ। ਮੁੰਡੇ ਨੇ ਇਕੱਤੀ ਤਰੀਕ ਨੂੰ ਰਾਤ ਨੂੰ ਕੁੱਟਮਾਰ ਕੀਤੀ। ਮੁੰਡਾ ਇੱਕ ਚੀਜ਼ 'ਤੇ ਸੀਗਾ ਕਿ ਮੇਰੇ ਮਾਂ ਪਿਓ ਹੁਣ ਇਹ ਕੇਸ 'ਚੋਂ ਨਿਕਲ ਗਿਆ ਅਤੇ ਮੈਂ ਤੇਰੇ ਨਾਲ ਆਨੰਦ ਕਾਰਜ, ਮਤਲਬ ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਂ ਤੈਨੂੰ ਮਾਰ ਕੇ ਜੇਲ੍ਹ ਚਲਿਆ ਜਾਊਂਗਾ, ਮੈਂ ਜੇਲ੍ਹ ਹੀ ਜਾਣਾ। ਉਸ ਤੋਂ ਬਾਅਦ ਇੱਕ ਤਰੀਕ ਨੂੰ ਸੁਬਾਹ ਫਿਰ ਉਹਨੇ ਮੇਰੀ ਕੁੱਟਮਾਰ ਕੀਤੀ ਅਤੇ ਉਸ ਤੋਂ ਬਾਅਦ ਉਹਨੂੰ ਸ- ਸਾਰਿਆਂ ਨੇ ਬਹੁਤ ਸਮਝਾਇਆ ਕੀਤਾ, ਪਰ ਉਹ ਇੱਕ ਗੱਲ 'ਤੇ ਸੀਗਾ ਕਿ ਹੁਣ ਐਂਡ ਆ, ਮੈਂ ਇਹਦੇ ਨਾਲ ਨਹੀਂ ਰਹਿਣਾ। ਉਸ ਤੋਂ ਬਾਅਦ ਉਹਨੇ ਆਪਣਾ ਘਰੋਂ ਚਲਿਆ ਗਿਆ ਸ਼ਾਮ ਨੂੰ, ਨਾ ਤਾਂ ਉਸਨੇ ਫੋਨ ਔਨ ਕੀਤਾ। ਉਸ ਤੋਂ ਬਾਅਦ ਉਹਦਾ ਫੋਨ ਵੀ ਬੰਦ ਆ ਰਿਹਾ, ਨਾ ਉਹਨੇ ਫੋਨ ਔਨ ਕੀਤਾ ਨਾ ਕੁਛ ਵੀ। ਘਰ ਦੇ ਵੀ ਉਹਦੇ ਕਹਿ ਰਹੇ ਆ ਬੇਦਖਲ ਕਰ ਦਿੱਤਾ ਗਿਆ ਮੁੰਡੇ ਦਾ, ਕੁਛ ਵੀ ਉਸ ਤੋਂ ਬਾਅਦ ਅੱਜ ਤੱਕ ਪਤਾ ਨਹੀਂ ਲੱਗਿਆ। ਹੁਣ ਮੈਂ ਤਾਂ ਕਿਤੇ ਵੀ ਮੇਰੇ ਕੋਲ ਤਾਂ ਮਤਲਬ ਮੈਂ ਤਾਂ ਆਪਣੇ ਪੇਕੇ ਵੀ ਨਹੀਂ ਜਾ ਸਕਦੀ, ਉਹਨਾਂ ਨੇ ਵੀ ਬੇਦਖਲ ਕੀਤਾ। ਇਹਨਾਂ ਨੇ ਮੇਰਾ ਅੱਗਾ ਪਿੱਛਾ ਸਾਰਾ ਖਰਾਬ ਕਰਕੇ ਹੁਣ ਮੇਰੇ ਨਾਲ ਚਾਰ ਸੌ ਵੀਹ ਕਰੀ ਜਾਂਦੇ ਨੇ।
ਇਹ ਲੜਕੀ ਸੰਦੀਪ ਕੌਰ ਹੈ, ਪਿਤਾ ਲਖਵਿੰਦਰ ਸਿੰਘ ਸੰਤੂ ਵਾਲਾ ਜੀਰਾ ਦੀ ਰਹਿਣ ਵਾਲੀ ਹੈ। ਪਹਿਲਾਂ ਵੀ ਇਸ ਦਾ ਵਿਆਹ ਹੋਇਆ ਤੇ ਤਲਾਕ ਹੋ ਗਿਆ, ਜਿਸ ਦੌਰਾਨ ਉਸ ਦੀ ਮੁਲਾਕਾਤ ਇੱਕ ਆਕਾਸ਼ਦੀਪ ਉਰਫ ਤਰਲੋਚਨ ਸਿੰਘ ਪਿੰਡ ਬੀਰ ਗੜਗਾ ਜਗਰਾਵਾਂ ਜ਼ਿਲ੍ਹਾ ਲੁਧਿਆਣੇ ਨਾਲ ਹੁੰਦੀ ਹੈ। ਰਿਲੇਸ਼ਨਸ਼ਿਪ ਵਿੱਚ ਦੋਨੇ ਰਹਿਣ ਲੱਗ ਪੈਂਦੇ ਹਨ। ਆਕਾਸ਼ ਵਿਆਹ ਫਿਰ ਵਿਆਹ ਕਰਾ ਲੈਂਦੇ ਹਨ। ਆਕਾਸ਼ਦੀਪ ਪਿੰਡ ਤੋਂ ਬਾਹਰ ਕਿਰਾਏ ਤੇ ਰਹਿਣ ਲੱਗ ਪੈਂਦੇ ਹਨ, ਜਿੱਥੇ ਉਹ ਕੰਮ ਕਰਦਾ ਸੀ। ਸੰਦੀਪ ਕੌਰ ਨਾਲ ਰਹਿੰਦੀ ਸੀ। ਕੁਝ ਸਮੇਂ ਬਾਅਦ ਸੰਦੀਪ ਕੌਰ ਪ੍ਰੈਗਨੈਂਟ ਹੋ ਜਾਂਦੀ ਹੈ। ਫਿਰ ਲੜਕੀ ਨੂੰ ਛੱਡ ਕੇ ਇਹ ਲੜਕਾ ਜਿਹੜਾ ਆਕਾਸ਼ਦੀਪ ਆ, ਸਨ ਆਫ ਤਰਲੋਚਨ ਸਿੰਘ, ਇਸ ਨੂੰ ਛੱਡ ਕੇ ਭੱਜ ਜਾਂਦਾ ਹੈ। ਹੁਣ ਇਸ ਵੇਲੇ ਇਸ ਲੜਕੀ ਨੂੰ ਨਾ ਸਹੁਰਾ ਪਰਿਵਾਰ ਝੱਲ ਰਿਹਾ ਹੈ, ਨਾ ਪੇਕੇ ਪਰਿਵਾਰ ਝੱਲ ਰਹੇ ਹਨ। ਤੁਹਾਡੇ ਇਸ ਰਿਸ਼ਤੇ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ। ਕਿਸ ਨੇ ਸਹੀ ਕੀਤਾ, ਕਿਸ ਨੇ ਗਲਤ, ਆਪਣੇ ਵਿਚਾਰ ਜ਼ਰੂਰ ਦੇਣਾ ਜੀ ਤੇ YouTube channel subscribe ਜ਼ਰੂਰ ਕਰ ਲਿਓ।